ਖਾਲਸਾ ਵਾਹਿਗੁਰੂ ਜੀ ਕੀ ਫਤਿਹ। Wattan Di Mitti NEWS CHANNEL ਤੇ ਸਾਡੇ ਦਰਸ਼ਕਾਂ ਦਾ ਸਵਾਗਤ ਆ। ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਹੜ੍ਹ ਜਿਹੜੇ ਬੜੀ ਵੱਡੀ ਪੱਧਰ ਤੇ ਆਏ ਆ ਤੇ ਹੜ੍ਹਾਂ ਦੇ ਵਿੱਚ ਜਿਹੜਾ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਵਾ ਤੇ ਹੁਣ ਥੋੜ੍ਹੀ ਜਿਹੀ ਕੋਈ ਰਾਹਤ ਜਿਹੜੀ ਆ ਹੜ੍ਹਾਂ ਤੋਂ ਮਿਲੀ ਆ। ਤੇ ਜਿਸ ਤਰ੍ਹਾਂ ਕਿ ਬੰਨ੍ਹ ਜਿਹੜੇ ਟੁੱਟੇ ਸੀ ਤੇ ਦੁਬਾਰਾ ਫਿਰ ਦਰਿਆਵਾਂ ਦੇ ਵਿੱਚ ਪਾਣੀ ਜਿਹੜਾ ਜ਼ਿਆਦਾ ਆਉਣ ਕਰਕੇ ਫਿਰ ਦੁਬਾਰਾ ਇਲਾਕੇ ਵਿੱਚ ਪਾਣੀ ਜਿਹੜਾ ਵਾ ਫਿਰ ਆ ਗਿਆ ਸੀ। ਰਮਦਾਸ ਕਸਬੇ ਵਿੱਚ ਵੀ ਉਦੋਂ ਸੜਕਾਂ 'ਤੇ ਦੋ ਦੋ ਫੁੱਟ ਫਿਰ ਜਿਹੜਾ ਵਾ ਪਾਣੀ ਉਹ ਖੜ੍ਹਾ ਹੋ ਗਿਆ ਸੀ। ਤੇ ਹੁਣ ਕਾਰ ਸੇਵਾ ਵਾਲੇ ਬਾਬਿਆਂ ਨੇ ਜਿਹੜਾ ਵਾ ਰਲ ਕੇ ਜਿਹੜਾ ਵਾ ਬੰਨ੍ਹ ਸੰਗਤਾਂ ਦੇ ਸਹਿਯੋਗ ਨਾਲ ਉਹ ਬੰਨ੍ਹ ਜਿਹੜਾ ਵਾ ਬੰਨ੍ਹ ਰਹੇ ਆ। ਤੇ ਉੱਥੇ ਉਹਨਾਂ ਨੇ ਮੰਗ ਕੀਤੀ ਆ ਕਿ ਸੰਗਤਾਂ ਜਿਹੜੀਆਂ ਨੌਜਵਾਨ ਪਿੰਡਾਂ ਵਿੱਚੋਂ ਉਹ ਮਿੱਟੀ ਦੀ ਥਾਂ 'ਤੇ ਜਿਹੜੇ ਤੋੜੇ ਭਰ ਕੇ ਲਿਆਉਣ। ਤੇ ਅੱਜ ਅਸੀਂ ਖੜ੍ਹੇ ਹਾਂ ਪਿੰਡ ਠੱਠੇ 'ਤੇ, ਜਿੱਥੇ ਕਿ ਸਾਹਮਣੇ ਤੁਸੀਂ ਵੇਖ ਸਕਦੇ ਜੇ ਕਿ ਆਹ ਵੇਖੋ ਸੰਗਤਾਂ ਨੇ ਜਿਹੜੇ ਆ ਤੋੜੇ ਭਰੇ ਆ। ਇਹ ਮਿੱਟੀ ਦੇ ਤੋੜੇ ਭਰ ਕੇ ਤੇ ਇਹਨਾਂ ਨੇ ਜਿੱਥੇ ਕਾਰ ਸੇਵਾ ਵਾਲੇ ਬਾਬੇ ਬੰਨ੍ਹ ਜਿਹੜੇ ਆ ਚਲਾ ਰਹੇ ਆ, ਬੰਨ੍ਹ ਬੰਨ੍ਹਣ ਦਾ ਜਿਹੜੀ ਸੇਵਾ ਚਲਾ ਰਹੇ ਆ, ਉੱਥੇ ਇਹਨਾਂ ਨੇ ਲੈ ਕੇ ਜਾਣੇ ਆ। ਸੋ ਸਾਡੇ ਕੋਲ ਮੌਜੂਦ ਨੇ ਵੀਰ ਜੀ। ਵੀਰ ਜੀ, ਕੀ ਨਾਂ ਜੀ ਆਪਣਾ,
ਆਪਣਾ ਅਮਰਜੀਤ ਸਿੰਘ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਪਿੰਡ ਜੀ ਆਪਣਾ?
ਪਿੰਡ ਆਪਣਾ ਠੱਠਾ ਮਹਾਰਾਜ।
ਤੇ ਇਹ ਜਿਹੜਾ ਵਾ ਤੁਸੀਂ ਆਪਣੇ ਠੱਠੇ ਪਿੰਡ ਵੱਲੋਂ ਸੇਵਾ ਲੈ ਕੇ ਜਾ ਰਹੇ ਕਿ?
ਹਾਂਜੀ, ਠੱਠੇ ਪਿੰਡ ਵੱਲੋਂ ਨੌਜਵਾਨ ਸਾਰੇ ਸੇਵਾ ਕਰਨ ਡੇ ਵੀਰ ਹੋਣੀ, ਤੇ ਬਹੁਤ ਜ਼ਿਆਦਾ ਅੱਗੇ ਵੀ ਸੰਯੋਗ ਰਿਹਾ ਵਾ। ਰਾਸ਼ਨ ਪਾਣੀ ਵੀ ਦੋ ਟਰਾਲੀਆਂ ਖੜੀਆਂ ਸੀ, ਅੱਗੇ ਵੀ ਅਸੀਂ ਦੋ ਫੇਰੇ ਲੈ ਗਏ ਆ, ਕੋਈ ਹਜ਼ਾਰ ਕੁ ਤੋੜਾ ਲੈ ਗਏ ਅੱਗੇ, ਤੇ ਹੁਣ ਨੌਜਵਾਨ ਫੇਰ ਡੇ ਆ ਸੇਵਾ ਕਰਨ।
ਠੀਕ ਆ। ਤੇ ਇਹ ਅੱਜ ਤੁਸੀਂ ਲੈ ਕੇ ਜਾਓਗੇ?
ਹਾਂਜੀ, ਇਹ ਮਹਾਰਾਜ ਜੇ ਤੇ ਸ਼ਾਮਾਂ ਤੱਕ ਭਰੀ ਗਈ ਤੇ ਫਿਰ ਅੱਜ ਨਹੀਂ ਤੇ ਸ਼ਾਮ ਨੂੰ ਲੱਦ ਲਾਂਗੇ ਤਿੰਨ ਕੁ ਟਰਾਲੀਆਂ, ਤੇ ਸਵੇਰੇ ਲੈ ਜਾਂਗੇ ਸਭ ਤੋਂ ਪਹਿਲੇ ਟਾਈਮ।
ਅੱਜ ਹੁਣ ਅੱਜ ਚੱਲ ਜੀਏ, ਕੱਲ੍ਹ ਚੱਲ ਜੀਏ।
ਤੇ ਇਹ ਜਿਹੜਾ ਘੋਨੇਵਾਲ ਬੰਨ੍ਹ ਉੱਥੇ ਲੈ ਕੇ ਜਾ ਰਹੇ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਘੋਨੇਵਾਲ ਵੱਲ, ਘੋਨੇਵਾਲ
ਠੀਕ ਆ। ਤੇ ਹੋਰ ਇਹ ਤੋਂ ਪਹਿਲਾਂ ਤੁਸੀਂ ਕੀ ਲੈ ਕੇ ਗਏ ਜੇ?
ਅਸੀਂ ਰਸਤੇ ਵੀ ਲੈ ਗਏ ਆ ਖੰਡ।
ਪਹਿਲੋਂ ਰਸਤ ਲੈ ਕੇ ਗਏ ਜੇ ਤਿੰਨ ਕੁ ਟਰਾਲੀਆਂ, ਤੇ ਤਿੰਨ ਕੁ ਟਰਾਲੀਆਂ ਤੋੜੇ ਲੈ ਕੇ ਗਏ ਜੇ, ਇਹੋ ਮਿੱਟੀ ਦੇ ਹੀ।
ਕੋਈ ਨਹੀਂ,
ਹਾਂਜੀ, ਇਹ ਪਰਸੋਂ ਖੜੇ ਸੀ, ਤੇ ਹੁਣ ਮੈਂ ਦੋਹਰੇ ਫੇਰ ਤੋੜੇ ਲੈ ਕੇ ਚੱਲੇ ਆ, ਤਿੰਨ ਕੁ ਟਰਾਲੀਆਂ ਸਾਡੀਆਂ ਫੇਰ ਹੋਈ ਨੇ।
ਠੀਕ ਜੀ। ਕਿੰਨਾ ਕੁ ਬੰਨ੍ਹ ਜਿਹੜਾ ਉੱਥੇ ਅਜੇ ਰਹਿੰਦਾ ਵਜਨ ਵਾਲਾ?
ਬੰਨ ਮਾਰੇ ਪੰਜ ਸੌ ਮੀਟਰ ਦਾ ਬੰਨ ਸੀ ਟੁੱਟਾ ਸੀ, ਤੇ ਕੋਈ ਢਾਈ ਕੁ ਸੌ ਮੀਟਰ ਵੱਜ ਗਿਆ ਵਾ ਤੇ ਅੱਧਾ ਰਹਿ ਗਿਆ ਜੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ
ਬਾਬੇ ਗੁਰੂ ਆਪਣੇ ਗੁਰੂ ਕੇ ਬਾਗ ਵਾਲਿਆਂ ਬਾਬਿਆਂ ਦਾ ਬਹੁਤ ਜ਼ਿਆਦਾ ਸੰਯੋਗ ਆ ਉੱਥੇ, ਉਹਨਾਂ ਦੀ ਸੇਵਾ ਚੱਲਣ ਦੀ ਹੈ ਠ- ਪਿੰਡ ਠੱਠੇ ਵੱਲੋਂ।
ਠੀਕ ਹੈ ਜੀ, ਠੀਕ ਠੀਕ ਜੀ।
ਹਾਂਜੀ,
ਹੋਰ ਵੀ ਸਾਡੇ ਕੋਲ ਵੀਰ ਜੀ ਹੁਣੀ ਮੌਜੂਦ ਨੇ ਜਿਹੜੇ ਇੱਥੇ ਸੇਵਾ ਕਰਦੇ ਆ, ਉਹਨਾਂ ਨਾਲ ਵੀ ਗੱਲ ਕਰਦੇ। ਕੀ ਨਾਮ ਵੀਰ ਜੀ ਆਪਣਾ?
ਹਰਵਿੰਦਰ ਸਿੰਘ ਜੀ,
ਆਪਣਾ ਨਾਮ, ਪਿੰਡ ਕਿਹੜਾ ਜੀ?
ਠੱਠਾ ਜੀ ਪਿੰਡ।
ਠੀਕ ਹੈ। ਤੇ ਤੁਸੀਂ ਇਹ ਇਹਦੇ ਬਾਰੇ ਜਿਸ ਤਰ੍ਹਾਂ ਕਿ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਆਮ ਉੱਥੇ ਸੇਵਾ ਹੁਣ ਚੱਲ ਰਹੀ ਹੈ, ਕਿਹੜੀ ਚੀਜ਼ ਜਿਹੜੀ ਆ ਉੱਥੇ ਲੋੜ ਹੈ ਲੈ ਕੇ ਜਾਣ ਦੀ?
ਹੁਣ ਤੇ ਵਾਹਿਗੁਰੂ ਮਿੱਟੀ ਦੀ ਜਾਈ ਲੋੜ ਆ ਮੇਰੇ ਹਿਸਾਬ ਨਾਲ, ਹੋਰ ਤੇ ਸਾਰਾ ਸਮਾਨ ਪਹੁੰਚਣ ਡਿਆ ਉੱਥੇ, ਵੱਧ ਤੋਂ ਵੱਧ ਹੀ ਪਹੁੰਚਣ ਡਿਆ, ਤੇ ਮਿੱਟੀ ਦੀ ਲੋੜ ਆ।
ਤੇ
ਮਿੱਟੀ ਉੱਥੇ ਬਾਬਾ ਗੁਰੂ ਕੇ ਬਾਗ ਵਾਲਿਆਂ ਦੇ ਮਿੱਟੀ ਲੈ ਕੇ ਆਓ ਜਿੰਨੀ ਤੁਹਾਡੇ ਕੋਲ ਸਰਦਾ ਬਣਦਾ।
ਤੇ ਇੱਕ ਹੋਰ ਤੁਹਾਨੂੰ ਮੈਂ ਗੁਰਸਿੱਖ ਹੋਣ ਦੇ ਨਾਤੇ ਇੱਕ ਬੇਨਤੀ, ਮਤਲਬ ਤੁਹਾਨੂੰ ਸਵਾਲ ਕਰਦਾ ਵੀ ਆਮ ਇਹ ਇਹ ਜਿਹੜੀ ਸੇਵਾ ਹੀ ਜੇ ਖਾਸ ਕਰਕੇ ਕਹਿ ਲਿਆ ਜਾਵੇ, ਜਿਹੜੇ ਇਸ ਇਲਾਕੇ ਵਿੱਚ ਜਦੋਂ ਹੜ੍ਹ ਆਇਆ ਵਾ ਤੇ ਇੱਥੇ ਜਿਹੜੀ ਸੇਵਾ ਵਾ, ਜਦੋਂ ਆਪਾਂ ਵੇਖਦੇ ਹਾਂ ਬਾਹਰੋਂ ਸੰਸ ਜਿਹੜੇ ਬਾਹਰਲੇ ਸਟੇਟਾਂ ਤੋਂ ਵੀ ਆ ਰਹੇ ਆ, ਉਹਨਾਂ ਦਾ ਆਉਣ ਦਾ ਅਸਲ ਕਾਰਨ ਇਹ ਆ ਕਿ ਸਿੱਖ ਕੌਮ ਜਿਹੜੀ ਆ ਹਮੇਸ਼ਾ ਜਿੱਥੇ ਵੀ ਕਿਤੇ ਆਫਤ ਆਉਂਦੀ ਆ, ਉੱਥੇ ਅੱਗੇ ਹੋ ਕੇ ਸੇਵਾ ਕਰਦੀ ਆ। ਭਾਵੇਂ ਉਹ ਕਿਸੇ ਵੀ ਦੇਸ਼ ਦੇ ਬਾਹਰਲੀਆਂ ਕੰਟਰੀਆਂ ਵਿੱਚ ਹੋਵੇ, ਉੱਥੇ ਵੀ ਸਾਡੇ ਜਿਹੜੀਆਂ ਵੱਡੀਆਂ ਵੱਡੀਆਂ ਜਿਹੜੀਆਂ ਸੰਸਥਾਵਾਂ ਵਾਂ, ਜਿਸ ਤਰ੍ਹਾਂ ਖਾਲਸਾ ਏਡ ਵਰਗੀਆਂ, ਉਹ ਦੂਰ ਦੂਰ ਜ- ਤੱਕ ਜਾ ਕੇ ਤੇ ਲੋਕਾਂ ਦੀ ਮਦਦ ਕਰਦੀਆਂ। ਸਾਡੇ ਕੋਲ ਆ ਨੌਜਵਾਨ ਹੋਰ ਵੀ ਆਏ ਵੀਰ, ਆ ਵੇਖੋ, ਇਹਨਾਂ ਨੇ ਹੋਰ ਤੋੜੇ ਲੈ ਕੇ ਆਏ ਆ। ਇਹਨਾਂ ਨੇ ਮਿੱਟੀ ਦੇ ਭਰ ਕੇ ਤੇ ਇਹ ਲੈ ਕੇ ਜਾਣੇ ਆ ਘੋਨੇਵਾਲ ਬੰਨ੍ਹ ਤੇ। ਤੇ ਹੋਰ ਵੀ ਆਪਾਂ ਇਲਾਕੇ ਵਿੱਚ ਇਹ ਬੇਨਤੀ ਕਰਦੇ ਆ ਕਿ ਹੁਣ ਜਿੱਥੇ ਰਾਸ਼ਨ ਪਾਣੀ ਦੀ ਲੋੜ ਸੀ, ਉੱਥੇ ਕਾਫੀ ਸਤਿਗੁਰ ਦੀ ਮਿਹਰ ਹੋਈ ਆ, ਸੰਗ ਬਹੁਤ ਹੀ ਜਿਹੜੀਆਂ ਸੰਸਥਾਵਾਂ ਉਹਨਾਂ ਨੇ ਉੱਥੇ ਉਹ ਜਿਹੜੀ ਮਦਦ ਕੀਤੀ ਆ। ਤੇ ਹੁਣ ਜਿਹੜੀ ਵੀਰਾਂ ਦਾ ਵੀ ਕਹਿਣਾ ਵਾ ਕਿ ਹੁਣ ਉੱਥੇ ਜਿਹੜੀ ਇਸ ਵੇਲੇ ਆ ਉਹ ਮਿੱਟੀ ਦੀ ਲੋੜ ਆ ਤਾਂ ਕਿ ਉਹ ਬੰਨ੍ਹ ਜਿਹੜਾ ਵੱਧ ਸਕੇ ਤੇ ਗਾਂਹ ਜੇ ਦੁਬਾਰਾ ਕਿਤੇ ਕੋਈ ਪਤਾ ਨਹੀਂ ਹੁੰਦਾ ਮੌਸਮ ਦਾ, ਫੇਰ ਨਾ ਅੱਗੇ ਵਾਂਗੂ ਕੋਈ ਮੌਸਮ ਖਰਾਬ ਹੋ ਕੇ ਤੇ ਪਾਣੀ ਜਿਹੜਾ ਵਾ ਇਹਦੇ ਦਰਿਆਵਾਂ ਵਿੱਚ ਵੱਧ ਕੇ ਤੇ ਦੁਬਾਰਾ ਜਿਹੜੀ ਵਾ ਕੋਈ ਇਹੋ ਜਿਹੀ ਸਥਿਤੀ ਵੇ ਬਣ ਜਾਵੇ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਫਤਿਹਗੜ੍ਹ ਚੂੜੀਆਂ।
ਆਇਆ ਆਇਆ ਲਾ ਕੇ ਟੀ-ਸ਼ਰਟ ਪਾ ਕੇ ਮੋਢੇ ਤੇ ਰੱਖਣੀ ਹੁੰਦੀ ਆ, ਭਾਰੀ ਰੱਖ ਜਾ ਕਰ।